ਦੋਸਤੋ, ਅੱਜ ਅਸੀਂ ਗੱਲ ਕਰਨੀ ਹੈ ਲਿਵਰ ਦੇ ਵਿੱਚ ਹੋਣ ਵਾਲੇ ਫੋੜੇ ਦੇ ਸੰਬੰਧ ਦੇ ਵਿੱਚ, ਜੋ ਅੱਜ ਕੱਲ੍ਹ ਇਹ ਆਮ ਹੀ ਪ੍ਰੋਬਲਮ ਪਾਈ ਜਾ ਰਹੀ ਹੈ। ਅੱਜ ਆਪਾਂ ਜਾਣਾਂਗੇ ਕਿ ਲਿਵਰ ਦੇ ਵਿੱਚ ਹੋਣ ਵਾਲਾ ਫੋੜਾ ਕੀ ਹੈ ਤੇ ਇਸ ਦੇ ਕਾਰਨ ਕੀ ਨੇ। ਸਭ ਤੋਂ ਪਹਿਲਾਂ ਗੱਲ ਕਰੀਏ ਕਿ ਲਿਵਰ ਦੇ ਵਿੱਚ ਹੋਣ ਵਾਲਾ ਫੋੜਾ ਕੀ ਹੈ। ਜਦੋਂ ਸਾਡੇ ਲਿਵਰ ਦੇ ਵਿੱਚ ਲਿਵਰ ਦੇ ਸੈੱਲ ਕਿਸੇ ਇਨਫੈਕਸ਼ਨ ਦੇ ਕਰਕੇ ਗਲਨੇ ਸੜਨੇ ਸ਼ੁਰੂ ਹੋ ਜਾਂਦੇ ਹਨ, ਉਹਨਾਂ ਦੀ ਡੈਥ ਹੋ ਜਾਂਦੀ ਹੈ, ਉੱਥੇ ਪਸ ਭਰ ਜਾਂਦੀ ਹੈ, ਤਾਂ ਜਿਹਦੇ ਕਰਕੇ ਉੱਥੇ ਇੱਕ ਤਰ੍ਹਾਂ ਦਾ ਫੋੜਾ ਡਿਵੈਲਪ ਹੋ ਜਾਂਦਾ ਹੈ, ਜਿਸ ਨੂੰ ਅਸੀਂ ਕਹਿੰਦੇ ਹਾਂ ਅੰਗਰੇਜ਼ੀ ਦੇ ਵਿੱਚ ਲਿਵਰ ਐਬਸੈਸ, ਲਿਵਰ ਦੇ ਵਿੱਚ ਹੋਣ ਵਾਲਾ ਫੋੜਾ। ਹੁਣ ਇਸ ਦੇ ਕਾਰਨ ਕੀ ਨੇ, ਇਹਦੇ ਬਾਰੇ ਗੱਲ ਕਰੀਏ ਤਾਂ ਵੈਸੇ ਵੇਖਿਆ ਜਾਵੇ ਤਾਂ ਲਿਵਰ ਇੱਕ ਐਸਾ ਅੰਗ ਹੈ ਜਿਹਦੇ ਵਿੱਚ ਸਿੱਧੀ ਡਾਇਰੈਕਟ ਕੋਈ ਇਨਫੈਕਸ਼ਨ ਡਿਵੈਲਪ ਨਹੀਂ ਹੋ ਸਕਦੀ, ਜਿਹਦੇ ਵਿੱਚ ਸਿੱਧੀ ਕੋਈ ਇਨਫੈਕਸ਼ਨ ਡਿਵੈਲਪ ਨਹੀਂ ਹੋ ਸਕਦੀ। ਇਹ ਦੂਸਰੇ ਅੰਗਾਂ ਨਾਲੋਂ ਬਿਲਕੁਲ ਵੱਖਰਾ ਹੈ। ਸੋ ਫਿਰ ਜੇਕਰ ਇਹਦੇ 'ਚ ਸਿੱਧੀ ਕੋਈ ਇਨਫੈਕਸ਼ਨ ਡਿਵੈਲਪ ਨਹੀਂ ਹੋ ਸਕਦੀ ਤੇ ਫਿਰ ਉਹਦਾ ਕਾਰਨ ਕੀ ਹੋ ਸਕਦਾ ਹੈ? ਉਹਦੇ ਮੇਨ ਕਾਰਨਾਂ ਬਾਰੇ ਅਸੀਂ ਗੱਲਬਾਤ ਕਰਾਂਗੇ, ਜਿਹਦੇ ਵਿੱਚੋਂ ਪਹਿਲਾ ਕਾਰਨ ਹੈ ਬਾਈਲ ਡਕਟ ਜਾਂ ਪਿੱਤੇ ਦੇ ਰਾਹੀਂ, ਗੋਲ ਬਲੈਡਰ ਦੇ ਰਾਹੀਂ ਹੋਣ ਵਾਲੀਆਂ ਇਨਫੈਕਸ਼ਨਾਂ। ਜਦੋਂ ਕਿਸੇ ਨਾ ਕਿਸੇ ਕਾਰਨ ਕਰਕੇ ਗੋਲ ਬਲੈਡਰ ਦੇ ਵਿੱਚ ਜਾਂ ਬਾਈਲ ਡਕਟ ਦੇ ਵਿੱਚ ਕੋਈ ਇਨਫੈਕਸ਼ਨ ਕ੍ਰੀਏਟ ਹੁੰਦੀ ਹੈ, ਤਾਂ ਉਹ ਇਨਫੈਕਸ਼ਨ ਹੌਲੀ-ਹੌਲੀ ਜਾ ਕੇ ਬੈਕ ਲਿਵਰ ਦੇ ਵਿੱਚ ਜਾਂਦੀ ਹੈ ਔਰ ਉੱਥੇ ਇਨਫੈਕਸ਼ਨ ਕ੍ਰੀਏਟ ਕਰ ਦਿੰਦੀ ਹੈ। ਵੈਸੇ ਬਾਈਲ ਡਕਟ ਦਾ ਕੰਮ ਕੀ ਹੈ, ਜਾਂ ਕਹ ਲਓ ਕਿ ਪਿੱਤੇ ਦਾ ਕੰਮ ਕੀ ਹੈ? ਲਿਵਰ ਜੋ ਬਾਈਲ ਨੂੰ ਪ੍ਰੋਡਿਊਸ ਕਰਦਾ, ਜੋ ਪਿੱਤ ਨੂੰ ਪ੍ਰੋਡਿਊਸ ਕਰਦਾ, ਤਾਂ ਉਹ ਬਾਈਲ ਡਕਟ ਦੇ ਰਾਹੀਂ ਜਾ ਕੇ ਪਿੱਤੇ ਦੇ ਵਿੱਚ ਸਟੋਰ ਹੋ ਜਾਂਦਾ ਤੇ ਬੈਕ ਫਿਰ ਉਹ ਜਾ ਕੇ ਇੰਟੈਸਟਾਈਨ ਦੇ ਵਿੱਚ ਜਾਂਦਾ। ਤਾਂ ਇਸ ਕਰਕੇ ਜਿਹੜਾ ਲਿਵਰ ਆ ਸਾਡਾ, ਉਹ ਡਾਇਰੈਕਟ ਆਂਤੜੀਆਂ ਨਾਲ ਵੀ ਜੁੜਿਆ ਹੁੰਦਾ ਵਾਇਆ ਬਾਈਲ ਡਕਟ ਔਰ ਗੋਲ ਬਲੈਡਰ ਦੇ ਜ਼ਰੀਏ, ਠੀਕ ਹੈ। ਤਾਂ ਇੱਕ ਕਾਰਨ ਤਾਂ ਹੋ ਗਿਆ ਕਿ ਜਦੋਂ ਕਿਸੇ ਬਾਈਲ ਡਕਟ ਵਿੱਚ ਇਨਫੈਕਸ਼ਨ ਹੁੰਦੀ ਹੈ, ਜਿਸ ਨੂੰ ਅਸੀਂ ਕਹਿੰਦੇ ਹਾਂ ਕੋਲੈਂਜਾਈਟਸ, ਔਰ ਜਾਂ ਜਦੋਂ ਗੋਲ ਬਲੈਡਰ ਦੇ ਵਿੱਚ ਇਨਫੈਕਸ਼ਨ ਹੁੰਦੀ ਹੈ, ਜਿਸ ਨੂੰ ਅਸੀਂ ਕਹਿੰਦੇ ਹਾਂ ਕੋਲੇਸਿਸਟਾਈਟਸ। ਤਾਂ ਜਦੋਂ ਇਹਨਾਂ ਦੋਨਾਂ ਕਾਰਨਾਂ ਕਰਕੇ ਕੋਈ ਇਨਫੈਕਸ਼ਨ ਹੁੰਦੀ ਹੈ, ਤਾਂ ਫਿਰ ਉਹ ਜਾ ਕੇ ਸਾਡੇ ਲਿਵਰ ਦੇ ਵਿੱਚ ਚਲੀ ਜਾਂਦੀ ਹੈ, ਜਿਹਦੇ ਕਰਕੇ ਉੱਥੇ ਫੋੜਾ ਡਿਵੈਲਪ ਹੋ ਜਾਂਦਾ। ਤਾਂ ਦੂਸਰਾ ਜਿਹੜਾ ਕਾਰਨ ਬਣਦਾ ਹੈ ਕਿ ਇੰਟੈਸਟਾਈਨ ਦੇ ਵਿੱਚ, ਆਂਤ ਦੇ ਵਿੱਚ ਹੋਣ ਵਾਲੀਆਂ ਕੋਈ ਇਨਫੈਕਸ਼ਨਾਂ, ਉਹਦੇ ਵਿੱਚ ਆਂਤ ਦੇ ਵਿੱਚ ਕੋਈ ਆਈਬੀਐਸ ਹੋ ਸਕਦੀ, ਇਰੀਟੇਬਲ ਬਾਉਲ ਸਿੰਡਰੋਮ ਹੋ ਸਕਦਾ, ਜਿਹਦੇ ਵਿੱਚ ਕੋਈ ਆਂਤੜੀ ਦੇ ਵਿੱਚ ਮੈਲੀਗਨੈਂਸੀ ਹੋ ਸਕਦੀ ਹੈ, ਜਿਹਦੇ ਵਿੱਚ ਤੁਹਾਡੀ ਅਪੈਂਡਿਕਸ ਨੂੰ ਇਨਫੈਕਸ਼ਨ ਹੋ ਸਕਦੀ ਹੈ। ਤਾਂ ਉਹ ਇਨਫੈਕਸ਼ਨਾਂ ਵੀ ਜਾ ਕੇ ਲਿਵਰ ਦੇ ਵਿੱਚ ਪਹੁੰਚ ਕੇ ਉੱਥੇ ਇੱਕ ਲਿਵਰ ਦਾ ਫੋੜਾ ਕ੍ਰੀਏਟ ਕਰਨ ਦੀ ਸਮਰੱਥਾ ਰੱਖਦੀਆਂ ਹਨ। ਤਾਂ ਜਦੋਂ ਪਿੱਤੇ ਦੇ ਰਾਹੀਂ ਇਨਫੈਕਸ਼ਨਾਂ ਜਾਣਗੀਆਂ ਜਾਂ ਬਾਈਲ ਡਕਟ ਦੇ ਰਾਹੀਂ ਸਾਡੇ ਲਿਵਰ ਦੇ ਵਿੱਚ ਇਨਫੈਕਸ਼ਨਾਂ ਜਾਣਗੀਆਂ, ਤਾਂ ਦੋਸਤੋ, ਇਹ ਇਨਫੈਕਸ਼ਨਾਂ ਸਾਡੇ ਲਿਵਰ ਦੇ ਦੋਨੋਂ ਲੋਬਸ ਦੇ ਵਿੱਚ ਜਾਂ ਦੋਵਾਂ ਹਿੱਸਿਆਂ ਦੇ ਵਿੱਚ ਹੋਣਗੀਆਂ। ਔਰ ਇਹ ਜਿਹੜੀਆਂ ਇਨਫੈਕਸ਼ਨਾਂ ਜਾਂ ਕਹਿ ਲਓ ਕਿ ਅਬਸੈਸ ਆ ਜਾਂ ਕਹਿ ਲਓ ਫੋੜੇ ਆ, ਇਹ ਇੱਕ ਨਹੀਂ ਹੋਣਗੇ, ਇੱਕ ਤੋਂ ਜ਼ਿਆਦਾ ਹੋਣਗੇ ਔਰ ਲਿਵਰ ਦੇ ਦੋਵੇਂ ਪਾਸੇ ਹੋਣਗੇ। ਇਸ ਕਰਕੇ ਆਪਾਂ ਅਪ- ਅ, ਜਿਹੜੀ ਕਾਰਨ ਬਾਰੇ ਗੱਲਬਾਤ ਕਰਦੇ ਹਾਂ ਕਿ ਦੋ ਕਾਰਨ ਹੋ ਗਏ, ਇੱਕ ਤਾਂ ਪਿੱਤੇ ਦੇ ਰਾਹੀਂ ਹੋਣ ਵਾਲੀਆਂ ਇਨਫੈਕਸ਼ਨਾਂ ਔਰ ਦੂਸਰਾ ਹੋ ਗਿਆ ਜੋ ਸਾਡੀ ਇੰਟੈਸਟਾਈਨ ਦੇ ਵਿੱਚੋਂ, ਆਂਤ ਦੇ ਵਿੱਚੋਂ ਹੋਣ ਵਾਲੀਆਂ ਇਨਫੈਕਸ਼ਨਾਂ। ਔਰ ਅਗਲਾ ਇਹਦਾ ਕਾਰਨ ਬਣਦਾ ਹੈ ਕਿ ਜਿਹੜੇ ਲਿਵਰ ਦੇ ਆਸ-ਪਾਸ ਦੇ ਅੰਗ ਨੇ, ਜਿਸ ਤਰ੍ਹਾਂ ਆਪਾਂ ਕਹਿ ਲਈਏ ਮਿਹਦਾ ਹੈ ਸਾਡਾ, ਅ, ਸਾਡੀ ਪੈਂਕਰੀਆ ਹੈ ਔਰ ਅ, ਸਾਡਾ ਸਪਲੀਨ ਹੈ, ਜਦੋਂ ਇਹਨਾਂ ਦੇ ਵਿੱਚ ਕਿਸੇ ਨਾ ਕਿਸੇ ਕਰਕੇ ਇਨਫੈਕਸ਼ਨਾਂ ਡਿਵੈਲਪ ਹੁੰਦੀਆਂ ਹਨ ਤੇ ਉਹਦੇ ਨਾਲ ਵੀ ਜਾ ਕੇ ਲਿਵਰ ਦੇ ਵਿੱਚ ਪਹੁੰਚਣ ਕਰਕੇ ਉਹ ਲਿਵਰ ਦੇ ਵਿੱਚ ਇਨਫੈਕਸ਼ਨ ਕ੍ਰੀਏਟ ਕਰਦੀਆਂ ਹਨ। ਔਰ ਦੂਸਰਾ ਜਿਹੜਾ ਕਾਰਨ, ਅਗਲਾ ਕਾਰਨ ਉਹ ਇਹ ਹੈ ਕਿ ਲਿਵਰ ਦੇ ਵਿੱਚ ਕਈ ਵਾਰੀ ਕਿਸੇ ਤਰ੍ਹਾਂ ਦੀ ਸੱਟ ਲੱਗ ਜਾਂਦੀ ਹੈ। ਜਦੋਂ ਅਸੀਂ ਕਿਤੇ ਨਾ ਕਿਤੇ ਗਿਰ ਜਾਂਦੇ ਹਾਂ ਤਾਂ ਸਾਡੇ ਕੋਈ ਸੱਟ ਲੱਗ ਜਾਂਦੀ ਹੈ, ਜਿਹਨੂੰ ਕਹਿੰਦੇ ਟਰਾਮਾ ਅਸੀਂ, ਤਾਂ ਡਾਇਰੈਕਟ ਜਿਹੜੀ ਹੈਗੀ ਸੱਟ ਲੱਗਦੀ ਆ, ਉਸ ਕਰਕੇ ਵੀ ਲਿਵਰ ਦੇ ਵਿੱਚ ਕਿਤੇ ਨਾ ਕਿਤੇ ਇਨਫੈਕਸ਼ਨ ਹੋ ਸਕਦੀ ਆ, ਉੱਥੇ ਐਬਸੈਸ ਹੋ ਸਕਦੀ, ਉੱਥੇ ਫੋੜਾ ਬਣ ਸਕਦਾ। ਅਗਲਾ ਕਾਰਨ ਇਹ ਹੋ ਸਕਦਾ ਕਿ ਕਿਸੇ ਨਾ ਕਿਸੇ ਕਾਰਨ ਕਰਕੇ ਜਾਂ ਕਹਿ ਲਓ ਕਿ ਪਿੱਤੇ ਦੇ ਵਿੱਚ ਕੋਈ ਪਥਰੀ ਬਣ ਗਈ ਜਾਂ ਕਿਸੇ ਕਾਰਨ ਕਰਕੇ ਉਸ ਨੂੰ ਲਿਵਰ ਨੂੰ ਡਾਇਰੈਕਟ ਆਂਤ ਦੇ ਨਾਲ ਜੋੜਿਆ ਜਾਂਦਾ, ਤਾਂ ਉਹ ਆਂਤੜੀਆਂ ਦੇ ਵਿੱਚ ਹੋਣ ਵਾਲੀਆਂ ਇਨਫੈਕਸ਼ਨਾਂ ਵੀ ਜਾ ਕੇ ਬਾਈਲ ਡਕਟ ਦੇ ਰਾਹੀਂ ਸਿੱਧੀਆਂ ਉਹ ਲਿਵਰ ਦੇ ਵਿੱਚ ਇਨਫੈਕਸ਼ਨਾਂ ਕ੍ਰੀਏਟ ਕਰ ਸਕਦੀਆਂ ਹਨ, ਉੱਥੇ ਫੋੜਾ ਬਣ ਸਕਦਾ, ਉੱਥੇ ਐਬਸੈਸ ਹੋ ਸਕਦੀ ਹੈ। ਹੁਣ ਤੱਕ ਜਿੰਨੀਆਂ ਇਨਫੈਕਸ਼ਨਾਂ ਦੀ ਆਪਾਂ ਗੱਲ ਕਰਦੇ ਹਾਂ ਜਾਂ ਕਰ ਚੁੱਕੇ ਹਾਂ, ਉਹ ਬੈਕਟੀਰੀਆ ਦੇ ਕਰਕੇ ਹੁੰਦੀਆਂ ਹਨ ਤੇ ਅਸੀਂ ਦੋਸਤੋ ਇਹਨਾਂ ਨੂੰ ਕਹਿੰਦੇ ਹਾਂ ਪਾਇਓਜੈਨਿਕ ਲਿਵਰ ਐਬਸੈਸ ਜਾਂ ਪਾਇਓਜੈਨਿਕ ਜਾਂ ਬੈਕਟੀਰੀਆ ਦੇ ਰਾਹੀਂ ਹੋਣ ਵਾਲੇ ਫੋੜੇ। ਲਿਵਰ ਦੇ ਵਿੱਚ ਹੋਣ ਵਾਲੀਆਂ ਇਨਫੈਕਸ਼ਨਾਂ ਜਾਂ ਅਬਸੈਸ ਜਾਂ ਕਹ ਲਓ ਫੋੜੇ ਦਾ ਇੱਕ ਕਾਰਨ ਪੈਰਾਸਾਈਟ ਵੀ ਹੈ, ਜਿਸ ਨੂੰ ਅਸੀਂ ਅੰਗਰੇਜ਼ੀ ਦੇ ਵਿੱਚ ਕਹਿੰਦੇ ਹਾਂ ਅਮੀਬਿਕ ਲਿਵਰ ਅਬਸੈਸ। ਸੋ ਦੋਸਤੋ, ਇਹ ਪੈਰਾਸਾਈਟ ਕਿਵੇਂ ਪਹੁੰਚਦਾ? ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਇਹ ਫੀਕਲ ਓਰਲ ਜਿਹੜਾ ਟਰੈਕ, ਜਦੋਂ ਕੋਈ ਪੇਸ਼ੈਂਟ ਉਸ ਬੈਕਟੀਰੀਆ ਨਾਲ ਪ੍ਰਭਾਵਿਤ ਹੋਵੇ ਜਿਸ ਦੇ ਨਾਲ ਜਿਹੜੀ ਹੈਗੀ ਆ ਅ, ਸਾਡੇ ਇਸ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਹੈ, ਜਿਸ ਨੂੰ ਅਸੀਂ ਕਹਿੰਦੇ ਹਾਂ ਐਂਟਾਮੀਬੀਆ ਹਿਸਟੋਲਿਟਿਕਾ। ਇਹ ਇੱਕ ਐਸਾ ਬੈਕਟੀਰੀਆ ਜੋ ਸਾਡੀ ਇੰਟੈਸਟਾਈਨ ਦੇ ਵਿੱਚ ਹੁੰਦਾ, ਤਾਂ ਜਦੋਂ ਪੇਸ਼ੈਂਟ ਜਾਂਦਾ ਕਿਤੇ, ਸਟੂਲ ਜਾਂਦਾ ਜਾਂ ਫਲੱਸ਼ ਜਾਂਦਾ, ਲੈਟਰਿਨ ਜਾਂਦਾ, ਤਾਂ ਦੋਸਤੋ ਉਹ ਜਦੋਂ ਪਾਣੀ ਅ, ਪ੍ਰ- ਕਿਸੇ ਨਾ ਕਿਸੇ ਰਾਹੀਂ, ਗਟਰ ਦੇ ਰਾਹੀਂ ਕਿਸੇ ਗਾਂਹ ਅੱਗੇ ਪਾਣੀ ਦੇ ਵਿੱਚ ਰਲਦਾ ਜਾਂ ਕਹਿ ਲਓ ਕਿ ਉਹ ਸਬਜ਼ੀਆਂ ਨੂੰ ਲੱਗਦਾ, ਤਾਂ ਉਹ ਬੈਕਟੀਰੀਆ ਉਹਨਾਂ ਦੇ ਵਿੱਚ ਵੀ ਆ ਜਾਂਦਾ ਹੈ।
ਤੇ ਜਦੋਂ ਅਸੀਂ ਉਹ ਕੰਟਾਮੀਨੇਟਡ ਜਿਹੜਾ ਪਾਣੀ ਜਾਂ ਸਬਜ਼ੀਆਂ ਕਿਸੇ ਨਾ ਕਿਸੇ ਤਰੀਕੇ ਨਾਲ ਖਾਂਦੇ ਹਾਂ ਤੇ ਉਹ ਸਾਡੇ ਫਿਰ ਆਂਤ ਦੇ ਵਿੱਚ ਚਲਿਆ ਜਾਂਦਾ ਹੈ। ਤੇ ਜਦੋਂ ਆਂਤ ਦੇ ਵਿੱਚ ਚਲਿਆ ਜਾਂਦਾ, ਉਹ ਇੱਕ ਸਿਸਟ ਦੇ ਰੂਪ ਵਿੱਚ ਪਹੁੰਚਦਾ, ਤਾਂ ਉਹ ਜਾ ਕੇ ਜਿਹੜਾ ਬਬਲ ਹੈਗਾ ਜਿਹਦੇ ਵਿੱਚ ਬੈਕਟੀਰੀਆ ਜਦੋਂ ਸਾਡੀ ਆਂਤ ਦੇ ਵਿੱਚ ਜਾਏਗਾ, ਉੱਥੇ ਖੁੱਲ੍ਹ ਜਾਏਗਾ। ਉਹ ਬੈਕਟੀਰੀਆ ਉੱਥੋਂ ਨਿਕਲ ਕੇ ਸਾਡੀ ਅੰਤੜੀ ਦੇ ਆਸੇ ਪਾਸੇ ਇਨਫੈਕਸ਼ਨ ਕ੍ਰੀਏਟ ਕਰੇਗਾ, ਅਲਸਰ ਕ੍ਰੀਏਟ ਕਰੇਗਾ ਔਰ ਉਸ ਤੋਂ ਅਲਸਰ ਤੋਂ ਬਾਅਦ ਉਹ ਸਾਡੀ ਬਲੱਡ ਸਟਰੀਮ ਵਿੱਚ, ਵੇਨਸ ਦੇ ਵਿੱਚ ਰਲ ਕੇ, ਬਲੱਡ ਦੇ ਵਿੱਚ ਰਲ ਕੇ ਉਹ ਵੀ ਹੌਲੀ ਹੌਲੀ ਜਾ ਕੇ ਜਿਹੜਾ ਹੈਗਾ ਸਾਡੇ ਲਿਵਰ ਦੇ ਵਿੱਚ ਪਹੁੰਚ ਜਾਂਦਾ ਹੈ। ਇਸ ਕਰਕੇ ਉਸ ਪੈਰਾਸਾਈਟ ਦੇ ਚਲਦਿਆਂ ਵੀ ਸਾਡੇ ਅੰਦਰ ਜਾਂ ਪੇਸ਼ੈਂਟ ਦੇ ਅੰਦਰ ਲਿਵਰ ਅਬਸੈਸ ਜਾਂ ਕਹਿ ਲਓ ਕਿ ਲਿਵਰ ਦਾ ਫੋੜਾ ਹੋ ਸਕਦਾ ਹੈ। ਤਾਂ ਇਹਦਾ ਮਤਲਬ ਕੀ ਹੈ ਕਿ ਸਾਨੂੰ ਖਾਣ ਪੀਣ ਦਾ ਪ੍ਰੋਪਰ ਧਿਆਨ ਰੱਖਣਾ ਚਾਹੀਦਾ ਹੈ, ਪਾਣੀ ਨੂੰ ਅੱਛੀ ਤਰੀਕੇ ਨਾਲ ਉਬਾਲ ਕੇ ਪੀਣਾ ਚਾਹੀਦਾ ਹੈ। ਤਾਂ ਖਾਸ ਤੌਰ ਤੇ ਜਿਹੜੀਆਂ ਅਸੀਂ ਸਬਜ਼ੀਆਂ ਬਾਜ਼ਾਰਾਂ ਦੇ ਵਿੱਚੋਂ ਲੈਂਦੇ ਹਾਂ, ਮੰਡੀ ਦੇ ਵਿੱਚੋਂ ਲੈਂਦੇ ਹਾਂ, ਸਾਨੂੰ ਉਹਨਾਂ ਨੂੰ ਵੀ ਚੰਗੀ ਤਰ੍ਹਾਂ ਵਾਸ਼ ਕਰਕੇ ਹੀ ਯੂਜ਼ ਕਰਨਾ ਚਾਹੀਦਾ ਹੈ। ਹੁਣ ਤੁਹਾਨੂੰ ਕਿਵੇਂ ਪਤਾ ਲੱਗੇਗਾ ਕਿ ਸਾਡੇ ਲਿਵਰ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਕ੍ਰੀਏਟ ਹੋ ਰਹੀ ਹੈ? ਕਹਿਣ ਤੋਂ ਭਾਵ ਕਿ ਉਹਦੇ ਸਿੰਪਟਮ ਕੀ ਹੋ ਸਕਦੇ ਨੇ, ਲੱਛਣ ਕੀ ਹੋ ਸਕਦੇ ਨੇ? ਸਭ ਤੋਂ ਪਹਿਲਾਂ ਤਾਂ ਪੇਸ਼ੈਂਟ ਨੂੰ ਬੁਖਾਰ ਰਹਿਣਾ ਸ਼ੁਰੂ ਹੋਵੇਗਾ, ਹੌਲੀ ਹੌਲੀ ਬੁਖਾਰ ਇਹ ਤੇਜ਼ ਹੁੰਦਾ ਜਾਏਗਾ। ਦੂਸਰਾ ਕਾਰਨ ਹੋ ਸਕਦਾ ਕਿ ਉਹਦੀ ਭੁੱਖ ਖਤਮ ਹੋ ਜਾਏਗੀ, ਉਹਦੇ ਅੰਦਰ ਵੀਕਨੈਸ, ਥਕਾਵਟ ਰਹਿਣ ਲੱਗ ਪਏਗੀ, ਸੁਸਤੀ ਰਹਿਣ ਲੱਗ ਪਵੇਗੀ, ਕਮਜ਼ੋਰੀ ਹੋਏਗੀ, ਵਜ਼ਨ ਘਟਦਾ ਜਾਏਗਾ, ਉਹਦਾ ਕੰਮ ਨੂੰ ਕਿਸੇ ਤਰ੍ਹਾਂ ਦਾ ਦਿਲ ਨਹੀਂ ਕਰੇਗਾ, ਪੀਲੀਆ ਹੋ ਜਾਏਗਾ, ਠੀਕ ਹੈ। ਔਰ ਲਿਵਰ ਦਾ ਜਿਹੜਾ ਹੈਗਾ ਸਾਈਜ਼ ਵੱਧ ਜਾਏਗਾ। ਤੁਹਾਡੇ ਲਿਵਰ ਦੇ ਵਾਲੇ ਪਾਸੇ, ਸੱਜੇ ਪਾਸੇ ਖਾਸ ਤੌਰ ਤੇ ਟੈਂਡਰਨੈਸ, ਜਿਹਨੂੰ ਕਹਿੰਦੇ ਅਸੀਂ ਭਾਰੀਪਨ, ਅਕੜਾਅ ਰਹੇਗਾ। ਇਹ ਸਾਰੇ ਲੱਛਣ ਜੇਕਰ ਤੁਹਾਨੂੰ ਨਜ਼ਰ ਆਉਂਦੇ ਨੇ ਤਾਂ ਸਾਨੂੰ ਕਿਸੇ ਨਾ ਕਿਸੇ ਮਾਹਰ ਡਾਕਟਰ ਕੋਲੇ ਜਾ ਕੇ ਉਸ ਸਮੱਸਿਆ ਨੂੰ ਡਿਸਕਸ ਕਰਨਾ ਚਾਹੀਦਾ। ਉਹ ਅੱਗੇ ਆਪਣੀਆਂ ਅਗਲੀਆਂ ਇਨਵੈਸਟੀਗੇਸ਼ਨਸ ਕਰਾਏਗਾ। ਉਹ ਇਨਵੈਸਟੀਗੇਸ਼ਨਸ ਕੀ ਹੋਣਗੀਆਂ? ਬੀਇੰਗ ਏ ਇਲੈਕਟ੍ਰੋਹੋਮਿਓਪੈਥਿਕ ਫਿਜ਼ੀਸ਼ੀਅਨ, ਅਸੀਂ ਜੋ ਡਾਇਗਨੋਸ ਕਰਨ ਦਾ ਪਲਸ ਨੂੰ ਸਹਾਰਾ ਲੈਂਦੇ ਹਾਂ, ਤਾਂ ਇਹ ਉਹਦੇ ਵਿੱਚ ਜੋ ਅਸੀਂ ਪਲਸ ਨੂੰ ਯੂਜ਼ ਕਰਦੇ ਹਾਂ, ਪਲਸ ਡਾਇਗਨੋਸ, ਉਹਦੇ ਵਿੱਚ ਅਸੀਂ ਫਸਟ ਫਿੰਗਰ ਦੀ ਫਸਟ ਮਨਿਸਕਸ ਦਾ ਫਸਟ ਪੁਆਇੰਟ ਜਦੋਂ ਸਾਨੂੰ ਉੱਥੇ ਪ੍ਰੈਸ਼ਰ ਦੇਵੇਗਾ ਤੇ ਸਾਨੂੰ ਕਿਤੇ ਨਾ ਕਿਤੇ ਲੱਗੇਗਾ ਕਿ ਪੇਸ਼ੈਂਟ ਦੇ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਦੀ ਲਿਵਰ ਦੇ ਨਾਲ ਸੰਬੰਧਿਤ ਪ੍ਰੋਬਲਮ ਚੱਲ ਰਹੀ ਹੈ। ਔਰ ਜੇਕਰ ਨਾਲ ਨਾਲ ਇੰਟੈਸਟਾਈਨ ਦਾ ਵੀ ਕੋਈ ਪੁਆਇੰਟ ਸਾਨੂੰ ਪ੍ਰੈਸ਼ਰ ਦੇ ਰਿਹਾ ਹੈ, ਇੰਡੀਕੇਟ ਕਰ ਰਿਹਾ ਜਾਂ ਗੋਲ ਬਲੈਡਰ ਦਾ ਇੰਡੀਕੇਟ ਕਰ ਰਿਹਾ, ਤੇ ਉਸ ਤੋਂ ਸਾਨੂੰ ਪਤਾ ਲੱਗੇਗਾ ਕਿ ਉਹ ਇਨਫੈਕਸ਼ਨ ਦਾ ਕਾਰਨ ਇੰਟੈਸਟਾਈਨ ਹੈ ਜਾਂ ਗੋਲ ਬਲੈਡਰ। ਦੂਸਰਾ ਜੋ ਸਾਡੇ ਮਾਡਰਨ ਸਾਇੰਸ ਦੇ ਵਿੱਚ ਹੋਣ ਵਾਲੇ ਟੈਸਟ ਨੇ, ਜਿਹਦੇ ਵਿੱਚ ਅਸੀਂ ਸੀ ਬੀ ਸੀ ਕਰਵਾ ਸਕਦੇ ਹਾਂ ਪੇਸ਼ੈਂਟ ਦੀ, ਐਲ ਐਫ ਟੀ ਹੋਏਗਾ, ਬਲੱਡ ਕਲਚਰ ਹੋਏਗਾ। ਇਸ ਤੋਂ ਇਲਾਵਾ ਜਿਹੜੀ ਹੈਗੀ ਇਮੇਜਿੰਗ ਟੈਸਟ ਜਿਹਨੂੰ ਅਸੀਂ ਕਹਿੰਦੇ ਹਾਂ, ਸੀ ਟੀ ਸਕੈਨ ਹੋਏਗਾ, ਐਮ ਆਰ ਆਈ ਔਰ ਇਸ ਤਰ੍ਹਾਂ ਦੇ ਕਰਕੇ ਜਿੰਨੇ ਵੀ ਅਲਟਰਾਸਾਊਂਡ ਹੋ ਗਿਆ। ਇਸ ਕਰਕੇ ਇਹ ਜਿਹੜੇ ਡਾਇਗਨੋਸਟਿਕ ਜਿਹੜੇ ਫੀਚਰਸ ਨੇ, ਜਿਨ੍ਹਾਂ ਨੂੰ ਅਸੀਂ ਯੂਜ਼ ਕਰਕੇ ਅਸੀਂ ਇਹ ਡਾਇਗਨੋਸ ਕਰ ਸਕਦੇ ਹਾਂ ਕਿ ਲਿਵਰ ਦੇ ਵਿੱਚ ਇਸ ਤਰ੍ਹਾਂ ਦੀ ਕੀ ਪ੍ਰੋਬਲਮ ਚੱਲ ਰਹੀ ਹੈ। ਹੋਮੋਪੈਥੀ ਦੇ ਵਿੱਚ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਦਾ ਬਹੁਤ ਅੱਛਾ ਟ੍ਰੀਟਮੈਂਟ ਆ। ਸੋ ਸੋ ਤੁਸੀਂ ਬਹੁਤ ਵਧੀਆ ਤਰੀਕੇ ਦੇ ਨਾਲ ਸੁਣਿਆ, ਇਸ ਕਰਕੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ। Thank you very much.